ਲੈ ਵੀ ਮਿੱਤਰੋ ਨਾ ਇੱਕ ਬੂਰੀ ਕੱਟੀ ਦਿਖਾਉਣਾ ਤੋਰ ਕੇ, ਤੇ ਬਾਈ ਜਵਾਕ ਵੀ ਸ਼ੌਂਕ ਨਾਲ ਲੈ ਕੇ ਆਇਆ ਇਧਰੋਂ, ਮੈਂ ਗੜਿਆ ਖਵਾਲਾ, ਤੇ ਬਾਕੀ ਗੱਲਬਾਤ ਵੀ ਕਰਾਵਾਂਗੇ ਤੇ ਰੇਟ ਪੁੱਛ ਕੇ ਦੇਵਾਂਗੇ। ਚੰਗੀ ਹੈ ਕੱਟੀ, ਜਿਹੜੇ ਭਰਾ ਕਹਿੰਦੇ ਹੁੰਦੇ ਨੀਲੀ ਰਾਵੀ ਦੀ ਪੂਰੀ ਕੱਟੀ ਲੈਣੀ ਆ ਹਨਾ। ਦੇਖ ਸਕਦੇ ਤੁਸੀਂ ਬਾਈ ਵੀ ਸ਼ਿੰਗਾਰੀ ਫਿਰਦਾ ਜਮਾ, ਤੇ ਪੂਰੀ ਟੌਪ ਦੀ ਕੱਟੀ ਆ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ, ਰੋਕ ਲਾ ਮਾੜਾ, ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਆ ਬਾਈ ਨਾਮ ਦੱਸੀ ਮਾੜਾ ਜਿਹਾ।
ਸਤਵੀਰ ਵੀਰੇ।
ਠੀਕ ਆ ਸਤਵੀਰ, ਪਿੰਡ ਬਾਈ?
ਭਾਦੜਾ ਬਾਈ।
ਭਾਦੜਾ, ਜ਼ਿਲ੍ਹਾ?
ਮਾਨਸਾ ਬਾਈ।
ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ।
ਅਠੱਤਰ ਇੱਕ ਸੌ ਉਨਤਾਲੀ ਇੱਕ ਤਰਤਾਲੀ ਸੰਤਾਲੀ ਅੱਠ ਸੌ ਦਸ।
ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ। ਹਾਂ,
ਠੀਕ ਆ, ਤੇ ਸਤਵੀਰ ਬਾਈ ਕਿੰਨੇ ਕੁ ਟਾਈਮ ਦੀ ਕੱਟੀ ਹੈ ਇਹ?
ਇਹ ਬਾਈ ਗਿਆਰਾਂ ਮਹੀਨਿਆਂ ਦੀ ਆ, ਹਜੇ ਦੁੱਧ ਦਾ ਅੰਦਾਜ਼ਾ ਜਮਾ।
ਗਿਆਰਾਂ ਮਹੀਨਿਆਂ ਦੀ।
ਹਾਂ,
ਠੀਕ ਆ, ਤੇ ਬਾਈ ਮਾਂ ਦਾ ਕੀ ਰਿਕਾਰਡ ਸੀਗਾ?
ਇਹ ਅਠਾਰਾਂ ਕਿਲੋ ਦਾ ਬਾਈ ਜਮਾ, ਆਪਣੇ ਮਿੱਤਰ ਪਿਆਰੇ ਤੋਂ ਲਈ ਆ, ਖਾਸ ਬੰਦੇ ਤੋਂ।
ਠੀਕ ਆ, ਤੇ ਹੁਣ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਹਾਂ, ਰੇਟ ਤਾਂ ਵੀਰੇ ਪੰਜਾਹ ਕਰਦੇ ਆ।
ਪੰਜਾਹ ਹਜ਼ਾਰ। ਦੇ ਕੇ ਕਿੰਨੇ ਜਾਏਗਾ?
ਹਾਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਜੇ ਤੇਰੇ ਕੋਈ ਚੈਨਲ ਥਰੂ ਆਊ, ਤਿੰਨ ਹਜ਼ਾਰ ਹੋਰ ਛੋੜ।
ਠੀਕ ਆ, ਲੈ ਬਾਈ ਨੇ ਯਾਰ ਆਫਰ ਕਰਤਾ, ਕਹਿੰਦਾ ਤਿੰਨ ਹਜ਼ਾਰ ਰੁਪਿਆ ਹੋਰ ਛੋੜ ਕਰਦੇ ਆ ਜੇ ਕੋਈ ਆ ਕੇ ਕਹਿੰਦਾ ਵੀ ਚੈਨਲ ਤੇ ਅਸੀਂ ਵੀਡੀਓ ਦੇਖੀ ਸੀ।
ਹਾਂ ਹਾਂ
ਕੱਟੀ ਚੰਗੀ ਆ, ਤੇ ਬਾਕੀ ਬਾਈ ਕਹਿੰਦਾ ਮਾਨਤਾਨ ਕਰਕੇ ਦੋਰਾਂਗੇ।
ਹਾਂ,
ਰੇਟ ਪੰਜਾਹ ਹਜ਼ਾਰ ਕਰਦਾ, ਕਿਉਂ ਕੱਟੀ ਵੀ ਚੰਗੀ ਆ।
ਬਾਹਲੀ ਚੰਗੀ ਆ ਬਾਈ
ਤੇ ਬਾਕੀ ਪੂਰੀ ਜਮਾ ਬਾਈ ਪੂਰੀ ਤਸੱਲੀ ਕਰਾਏਗਾ?
ਜਮਾ ਬਾਈ, ਆਪਾਂ ਸਾਰੀ ਡਿਟੇਲ ਆ।
ਠੀਕ ਆ, ਤੇ ਬਾਕੀ ਬਾਕੀ ਬਾਈ ਤਸੱਲੀ ਕਰਕੇ ਯਾਰ ਤੁਸੀਂ ਲੈ ਸਕਦੇ ਹੋ ਨਾ। ਥਣ ਥਣ ਜਿਹੜੀ ਸਪੇਸ ਬਹੁਤ ਸੋਹਣੀ ਆ, ਥਣਾ ਥਣਾ ਦੀ ਥਣਾ ਦੀ ਸਪੇਸ ਜਿਹੜੀ ਬਹੁਤ ਸੋਹਣੀ ਆ।
ਇੱਧਰ ਤੇ ਬਾਈ, ਇਹਦੀ ਜਵਾਕ ਦੀ ਕਰੀ ਵੀਡੀਓ, ਫੜ ਕੇ ਵੀਡੀਓ ਕਰਾ ਲਾ, ਵੀਡੀਓ ਕਰਾ ਲਾ ਵੀਡੀਓ ਆ ਬਾਈ ਕਨੀ ਜਾ ਕੇ।
ਤੇ ਬਾਕੀ ਆ ਜਵਾਕ ਯਾਰ ਹਨਾ ਛੋਟਾ ਲਈ ਫਿਰਦਾ, ਤੇ ਇਧਰ ਝਾਕ ਮਾੜਾ ਜਿਹਾ। ਤੇ ਬਾਕੀ ਚੰਗੀ ਹੈ ਫੇਸ ਫੂਸ ਕਰਨੀ ਹੋਣਾ, ਕੱਟੀ ਸਿੰਗ ਵੀ ਮੋੜਦੀ ਜਾਂਦੀ ਆ, ਜਿਹੜੇ ਭਰਾ ਕਹਿੰਦੇ ਬੂਰੀਆਂ ਦੇ ਸ਼ੌਕੀਨ ਨੇ।
ਤਾਇਆ ਤੈਨੂੰ ਕਹਿਤਾ ਉੱਥੇ ਹੀ ਹੋਊ। ਨਾ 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 ਨਾ
ਤੇ ਬਾਕੀ ਸੰਪਰਕ ਜ਼ਰੂਰ ਕਰ ਲਓ ਬਾਈ ਨਾਲ।
ਬਾਈ, ਤੁਹਾਨੂੰ ਵੀ ਕਹਿ ਰੱਖਿਆ, ਬੋਲੋ ਜੀ।
ਲੈ ਬਾਈ ਸੌਦਾ ਵੀ ਹੋਈ ਜਾਂਦਾ ਕੱਟੀ ਦਾ ਯਾਰ, ਆਪਾਂ ਸੌਦਾ ਵੀ ਦਿਖਾਉਣਾ ਤੁਹਾਨੂੰ, ਤੇ ਦੇਖ ਸਕਦੇ ਹੋ ਹਨਾ।
ਓਏ ਨਹੀਂ ਹੁੰਦੀ, ਜੇ ਹੁੰਦੀ ਮੈਂ ਤੇ
ਬਾਈ ਕਹਿੰਦਾ ਲੈ ਕੇ ਜਾਵਾਂਗੇ। ਬਾਕੀ ਦੇਖੋ ਤੁਸੀਂ ਯਾਰ, ਬਾਈ ਲੈਂਦੇ ਵੀ ਆ ਕੱਟੀ ਵੀ, ਕਹਿੰਦਾ ਯਾਰ ਮੰਗ ਕਰੀ ਜਾਂਦੇ ਆ।
ਓਏ ਨਹੀਂ ਹੁੰਦੀ ਸਾਡੇ ਛੋਟਾ ਮਾਨ ਆ।
ਤੇ ਸੌਦਾ।
ਓਏ ਨਹੀਂ ਹੁੰਦੀ, ਓਏ ਹੁਣ ਜੇ ਹੁੰਦੀ ਹੁੰਦੀ ਸੌ ਤਾਂ ਮੈਂ ਕਿਹਾ ਨਹੀਂ ਹੁੰਦੀ ਨਾ। ਛੱਤੀ ਦੀ ਨਹੀਂ, ਛੱਤੀ ਦੀ ਨਹੀਂ ਹੁੰਦੀ, ਨਾ ਨਾ ਨਾ, ਛੱਤੀ ਦੀ ਨਹੀਂ ਹੁੰਦੀ।
ਸੌਦਾ ਹੋਈ ਜਾਂਦਾ ਕੱਟੀ, ਉਸੇ ਕੱਟੀ ਦਾ ਬੂਰੀ ਦਾ। ਲੈ ਬਾਈ ਦੀ ਨਾ ਆਪਾਂ ਮੱਝ ਤੋਰ ਕੇ ਦਿਖਾਉਣੇ ਆ ਤੇ ਤਾਜੀ ਸੂਈ ਹੋਈ ਆ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ। ਆਰਡਰ ਦੀ ਜਿਹੜੀ ਸਪੇਸ ਬਹੁਤ ਸੋਹਣੀ ਆ। ਮੋੜ ਲੈ ਬਾਈ। ਤੇ ਥਣਾ ਥੁਣਾ ਦਾ ਸਾਈਜ਼ ਠੀਕ ਹੈ, ਥੋੜਾ ਜੁੜਮਾ ਜ਼ਰੂਰ ਆ। ਤੇ ਸੂਈ ਹੋਈ ਤਾਜੀ, ਮਗਰ ਨੀਲੀ ਰਾਵੀ ਕੱਟੀ ਆ। ਇਸੇ ਦੀ ਆ ਬਾਈ ਕੱਟੀ, ਇਸੇ ਦੀ ਨੀਲੀ ਰਾਵੀ ਕੱਟੀ ਆ ਤੇ ਮੋਹਰਾ ਦੀ ਜਿਹੜੀ ਮੱਝ ਆ ਗਈ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਸਾਹਮਣੇ ਤੁਸੀਂ ਇੱਕ ਵਾਰੀ ਕੱਟੀ ਵੀ ਦੇਖ ਲਓ, ਨੀਲੀ ਰਾਵੀ ਦੀ ਆ। ਜਿਹੜੇ ਭਰਾ ਕਹਿੰਦੇ ਨੀਲੀ ਰਾਵੀ ਦੀ ਨਸਲ ਪੈਦਾ ਕਰਨੀ ਸੀ, ਆ ਕੱਟੀ ਵੀ ਚੰਗੀ ਖੜੀ ਆ ਮਗਰ। ਤੇ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ। ਉੱਚਾ ਬੋਲੀ ਮਾੜਾ। ਕੀ ਨਾਮ ਬਾਈ?
ਨੰਗਲ ਤੋਂ ਬੂਟਾ ਜੀ।
ਨੰਗਲ ਤੋਂ ਬੂਟਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਤੇ ਬੂਟੇ ਮੋਬਾਈਲ ਨੰਬਰ ਦੱਸੀ ਬਾਈ।
ਨੜਿਨਵੇਂ ਇੱਕ ਤਰਵੰਜਾ ਜੀ, ਸੋਲਾਂ ਅੱਠ ਸਤੱਤਰ।
ਠੀਕ ਆ, ਠੀਕ ਆ। ਤੇ ਬੂਟੇ ਜੇ ਮੱਝ ਦੀ ਗੱਲ ਕਰੀਏ ਬਾਈ, ਮੰਨ ਲਾ ਕਿੰਨੇ ਸੂਏ ਇਹ?
ਤੀਜੇ ਸੂਆ ਜੀ।
ਤੀਜੇ ਸੂਏ, ਠੀਕ ਆ। ਤੇ ਬਾਈ ਹੁਣ ਮੰਨ ਲਾ ਕਿੰਨੇ ਦਿਨਾਂ ਸੂਈ ਹੋ ਗਈ?
ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤੇ ਦੀ। ਤੇ ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਚੌਦਾਂ ਕੋਲ ਤਿਆਰ ਹੋਣਾ।
ਦੁੱਧ ਬਾਈ ਚੌਦਾਂ ਕਿਲੋ ਤਿਆਰ ਦੱਸਦਾ। ਤੇ ਮਗਰ ਨੀਲੀ ਰਾਵੀ ਦੀ ਕੱਟੀ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬੂਟੇ ਤੇਰੇ ਹਿਸਾਬ ਨਾਲ ਬਾਈ?
ਕੋਈ ਸੋਲਾਂ ਸਤਾਰਾਂ ਕਿਲੋ ਪਾਏ ਇੱਥੇ
ਠੀਕ ਆ, ਮੰਨ ਲਾ ਵੀ ਸੋਲਾਂ ਸਤਾਰਾਂ ਦੇਣਾ ਚਾਹੀਦਾ, ਬਾਕੀ ਵਾਲੇ ਸਾਂਭ ਸੰਭਾਲ ਤੇ ਡਿਪੈਂਡ ਹੈ ਹਨਾ।
ਦੇਣਾ ਚਾਹੀਦਾ।
ਤੇ ਬੂਟੇ ਰੇਟ ਦੀ ਗੱਲ ਆਂਦੇ ਬਾਈ, ਰੇਟ ਕੀ ਕਰਦਾ?
ਉਹ ਤਾਂ ਡੇਢ ਕਰਦਾ, ਇੱਕ ਪੰਤਾਲੀ ਦੇ ਦਾਂਗੇ।
ਠੀਕ ਆ, ਵੀ ਇੱਕ ਪੰਤਾਲੀ ਦੇ ਦੇ, ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂ ਹਾਂ ਜੀ।
ਠੀਕ ਆ, ਬਾਈ ਕਹਿੰਦਾ ਮਾਨਤਾਨ ਵੀ ਕਰ ਦੂਗਾ ਮੌਕੇ ਤੇ ਹਨਾ, ਬਾਕੀ ਗਾਹਕ ਲੱਗਣ ਦੀ ਗੱਲ ਆ। ਤੇ ਚੰਗੀ ਆ ਮਿੱਤਰੋ, ਜੇ ਤੁਸੀਂ ਮੰਨ ਲਓ ਖਰੀਦਦੇ ਆ ਤਾਂ ਬਾਈ ਬੂਟੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਰਡਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ ਹਨਾ, ਥੋੜਾ ਆ ਥਣ ਜ਼ਰੂਰ ਮੋੜਦੀ ਆ ਤੇ ਬਾਕੀ ਚੰਗੀ ਆ। ਤੇ ਬਾਕੀ ਰੇਟ ਬਾਈ ਡੇਢ ਕਰਦਾ ਤੇ ਸੰਪਰਕ ਤੁਸੀਂ ਕਰਨਾ। ਤੇ ਬੂਟੇ ਨਾਲ ਪਿੰਡ ਬਾਈ ਦਾ ਨੰਗਲ ਹਨਾ। ਤੁਰਦੀ ਇੱਕ ਵਾਰੀ ਹੋਰ ਚੈੱਕ ਕਰ ਲਓ ਤੇ ਆਜੋ ਫਿਰ ਆਪਾਂ ਗਾਂ ਵਾਲੇ ਪਸ਼ੂ ਦੀ ਡਿਟੇਲ ਲਈਏ ਬਾਰੇ। ਲੈ ਵੀ ਇੱਕ ਨਾ ਮਿੱਤਰ ਆਪਾਂ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਬਾਕੀ ਆਰਡਰ ਦੀ ਜਿਹੜੀ ਬਣਤਰ ਦੇਖ ਸਕਦਾ। ਮਾੜਾ ਇੱਧਰ ਨੂੰ ਕਿਹੜਾ ਹੋਰ ਦਵਾ ਦੇ। ਤੇ ਬਾਕੀ ਬਾਈ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਤੇ ਜੇ ਆਪਾਂ ਕਹਦੀ ਹਨਾ ਥਾਣਾ ਥੁਣਾ ਸਾ ਜਿਹੜਾ ਸੋਹਣਾ ਗਾ, ਚੰਗੀ ਮੰਨ ਲਓ ਵੀ ਮੱਝ ਹੈਗੀ। ਤੇ ਬਾਕੀ ਇੱਕ ਵਾਰੀ ਚੈੱਕ ਤੁਸੀਂ ਕਰ ਲਓ। ਮੋੜ ਦਾ ਬਾਈ। ਤੇ ਬਾਕੀ ਆਪਾਂ ਸਾਰੀ ਡਿਟੇਲ ਬਾਈ ਨੂੰ ਪੁੱਛ ਕੇ ਦੇਵਾਂਗੇ। ਜੇ ਆਪਾਂ ਗੱਲ ਕਰੀਏ ਆਰਡਰ ਦੀ ਤਾਂ ਆਰਡਰ ਚੰਗਾ ਬਣਿਆ ਹੋਇਆ ਹਨਾ। ਸਾਹਮਣੇ ਬੱਚਾ ਵੀ ਖੜਾ, ਬਾਕੀ ਬਾਈ ਤੋਂ ਪੁੱਛਦੇ ਹਾਂ ਆਪਾਂ, ਜਾਣਕਾਰੀ ਲੈ ਕੇ ਦਿੰਦੇ ਹਾਂ, ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ। ਸਾਹਮਣੇ ਇੱਕ ਵਾਰੀ ਤੁਸੀਂ ਬੱਚਾ ਦੇਖ ਸਕਦੇ ਹੋ, ਤਾਜ਼ੀ ਸੂਈ ਹੋਈ ਆ ਤੇ ਥਣਾ ਥੁਣਾ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ, ਲੇਵੇ ਦੀ ਤਿਆਰ ਹੋਈ ਹੋਈ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ, ਉੱਚਾ ਬੋਲੋ ਮਾੜਾ ਜਿਹਾ।
ਨਾਮ ਜਗਤਾਰ ਸਿੰਘ ਜੀ, ਪਿੰਡ ਲਖਮੀਰ ਵਾਲਾ, ਜ਼ਿਲ੍ਹਾ ਮਾਨਸਾ।
ਠੀਕ ਆ, ਤੇ ਜ਼ਿਲ੍ਹਾ ਮਾਨਸਾ ਬਾਈ।
ਹਾਂਜੀ।
ਤੇ ਬਾਈ ਜਗਤਾਰ ਇੱਕ ਵਾਰੀ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਸੌ ਪੱਚੀ
ਅਠਾਨਵੇਂ ਸੱਤ ਸੌ ਪੱਚੀ ਪੰਜਾਹ ਚਾਰ ਸੌ ਇਕਿਆਸੀ।
ਪੰਜਾਹ ਚਾਰ ਇਕਿਆਸੀ। ਹਾਂਜੀ ਬਾਈ।
ਠੀਕ ਆ। ਤੇ ਜਗਤਾਰ ਬਾਈ ਜਿਹੜੀ ਆ ਝੋਟੀ ਆਪਾਂ ਦਿਖਾਈਏ ਤੋਰ ਕੇ, ਕਿੰਨੇ ਕੁ ਦਿਨਾਂ ਸੂਈ ਹੋਈ ਆ?
ਇਹ ਬਾਈ ਬਾਰਾਂ ਤੋਂ ਤੇਰਾਂ ਦਿਨਾਂ ਦੀ ਆ।
ਬਾਰਾਂ ਤੇਰਾਂ ਦਿਨਾਂ ਦੀ। ਤੇ ਦੁੱਧ ਬਾਈ ਜਗਤਾਰ ਕਿੰਨਾ ਹੋਣਾ ਇਸ ਟਾਈਮ?
ਦੁੱਧ ਇਸ ਵੇਲੇ ਗਿਆਰਾਂ ਲੀਟਰ ਆ ਬਾਈ ਜੀ।
ਗਿਆਰਾਂ ਲੀਟਰ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ ਗਿਆਰਾਂ ਲੀਟਰ ਜਿਹੜਾ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਆਰਡਰ ਆਰਡਰ ਦੀ ਸੇਫ ਬਹੁਤ ਸੋਹਣੀ ਆ। ਤੇ ਉਹ ਸਾਹਮਣੇ ਬੱਚਾ ਖੜਾ। ਤੇ ਬਾਕੀ ਬਾਈ ਜਗਤਾਰ ਗੱਲ ਆ ਇਹਦੇ ਰੇਟ ਦੀ, ਰੇਟ ਕੀ ਕਰਤਾ?
ਮੁੱਲ ਤਾਂ ਬਾਈ ਇੱਕ ਬਾਈ ਕਰਿਆ ਗਿਆ।
ਇੱਕ ਲੱਖ ਤੇ ਬਾਈ ਹਜ਼ਾਰ।
ਹਾਂ, ਪੰਦਰਾਂ ਹਜ਼ਾਰ ਦੀ ਮੈਂ ਦੇਵਾਂਗਾ, ਇੱਕ ਪੰਦਰਾਂ ਦੀ ਮੈਂ ਦੇਵਾਂਗਾ।
ਤੇ ਮਾਨਤਾਨ ਕਿੰਨਾ ਹੋਊਗਾ? ਇੱਕ ਪੰਦਰਾਂ ਦੀ।
ਹਾਂ ਲੈ,
ਠੀਕ ਆ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਇੱਕ ਪੰਦਰਾਂ ਦੀ ਕਹਿੰਦਾ ਮੈਂ ਦੇ ਦਿਆਂਗੇ। ਤੇ ਬਾਕੀ ਮੌਕੇ ਦੀ ਗੱਲ ਹੁੰਦੀ ਬਾਈ, ਮਾੜਾ ਮੋਟਾ ਹਨਾ ਪੰਜ ਚਾਰ ਸੌ, ਹਾਂ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ।
ਬਸ ਮਾੜਾ ਮੋਟੇ ਮਾਨ ਤਾਂ
ਤੇ ਚੰਗੀ ਆ ਝੋਟੀ ਤੇ ਬਾਕੀ ਤਾਜ਼ੀ ਸੂਈ ਹੋਈ ਆ ਤੇ ਦੁੱਧ ਵੀ ਚੰਗਾ ਪਾ ਦੂ ਬਾਈ। ਦੁੱਧ ਕਿੰਨਾ ਕਿ ਉਮੀਦ ਲੱਗਦੀ ਆ?
ਬਾਈ ਦੇਖੋ, ਕਿਲੋ ਕੋਲ ਬਾਜੂ ਫੇਰ ਬਾਰਾਂ ਲੀਟਰ ਉੱਪਰ ਦੇ ਦੂਗੀ।
ਠੀਕ ਆ, ਵੀ ਬਾਰਾਂ ਮੰਨ ਲਾ ਤੇਰਾ ਬਾਰਾਂ ਦੇ ਸਕਦੀ ਆ।
ਆਪਾਂ ਚੌਦਾਂ ਨਹੀਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ।
ਠੀਕ ਠੀਕ ਆ, ਬਾਰਾਂ ਖੁੱਲਾ ਦੇ ਦੂ ਬਾਈ ਕਹਿੰਦਾ।
ਦੇਊਗੀ ਬਾਈ ਖੁੱਲੀ।
ਚੰਗੀ ਆ, ਪਲੀ ਹੋਈ ਆ। ਤੇ ਬਾਕੀ ਤੀਜੇ ਸੂਏ ਆ, ਦੂਜੇ ਬਾਈ ਦੂਜੇ ਸੂਏ ਆ। ਲੇਵਾ ਲੂਵਾ ਜਿਹੜੀ ਬਣਤਰ ਬਿਲਕੁਲ ਠੀਕ ਆ, ਨਿਖੜਵੇਂ ਥਣ ਨੇ, ਚੰਗੀ ਚਬਾਈ ਵਾਲੀ ਆ। ਸੰਪਰਕ ਤੁਸੀਂ ਕਰ ਲਿਓ ਬਾਈ ਨਾਲ। ਲੈ ਵੀ ਮਿੱਤਰੋ, ਇੱਕਣਾ ਆਪਾਂ ਵੀਹ ਕਿਲੋ ਵਾਲੀ ਮੱਝ ਦਿਖਾਉਣੇ ਆ ਤੇ ਹੈ ਵੀ ਚੰਗੀ ਤੇ ਪੂਰੀ ਗਾਰੰਟੀ ਦੇ ਬਾਈ ਲੈ ਕੇ ਆਏ ਨੇ। ਇੱਧਰ ਨੂੰ ਲੈ ਚੱਲ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਤੇ ਆਰਡਰ ਦੀ ਜਿਹੜੀ ਸੇਫ ਆ ਦੇਖ ਲਓ। ਤੇ ਬਾਕੀ ਰਾਜੀ ਯਾਰ ਮੱਝ ਬਾਹਲੀ ਜ਼ਿਆਦੇ ਆ, ਕਿਉਂਕਿ ਚੰਗੇ ਘਰਾਣੇ ਦੇ ਵਿੱਚੋਂ ਆਈ ਹੋਈ ਹੈ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਮੋੜ ਦਾ। ਤੇ ਬਾਕੀ ਖਾਣ ਪੀਣ ਕਹਿੰਦਾ ਖੁੱਲਾ ਸੀਗਾ ਤੇ ਕਮੀ ਕਿਸੇ ਗੱਲ ਦੀ ਹੈ ਨਹੀਂ ਸੀ, ਤਾਂਹੀਓ ਜਿਹੜੀ ਇਹ ਮੱਝ ਰਾਜੀ ਆ ਹਨਾ। ਤੇ ਹੈ ਝੋਟੀ ਪਰ ਮੱਝ ਦੇ ਰੂਪ ਵਿੱਚ ਦੀਂਦੀ ਆ, ਕਿਉਂਕਿ ਜਿਵੇਂ ਸਮਾਨ ਜ਼ਿਆਦੇ ਪਾਇਆ ਹੋਇਆ ਜਿਹੜਾ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਥਣਾ ਸਾਇ ਸੋਹਣਾ ਗਾ, ਹਜੇ ਕੱਚੀ ਆ ਤੇ ਲੇਵਾ ਜਿਹੜਾ ਨੇ ਪੂਰਾ ਬਹੁਤ ਸੋਹਣਾ ਤਿਆਰ ਕਰਨਾ। ਤੇ ਮੱਝ ਦੇ ਕਾਗਜ਼ ਕੂਗਜ਼ ਵੀ ਸਾਰੇ ਜਿਹੜੇ ਚਵਾਈ ਵਾਲੇ ਬਣੇ ਹੋਏ ਨੇ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਉੱਚਾ ਬੋਲੇ ਮਾੜਾ ਜਿਹਾ। ਤੇ ਕੀ ਨਾਮ ਬਾਈ?
ਬਾਈ ਨਾਂ ਧਰਵਿੰਦਰ ਸਿੰਘ ਹੈ ਜੀ।
ਠੀਕ ਆ, ਪਿੰਡ ਬਾਈ?
ਭਾਈ ਦੇਸਾ ਬਾਈ, ਜ਼ਿਲ੍ਹਾ ਮਾਨਸਾ ਬਾਈ।
ਠੀਕ ਆ, ਜ਼ਿਲ੍ਹਾ? ਠੀਕ ਆ, ਮੋਬਾਈਲ ਨੰਬਰ ਬੋਲੀ ਬਾਈ ਤਲਵਿੰਦਰ।
ਸਤਾਸੀ ਦੋ ਸੌ ਨੱਬੇ ਜੀ ਤੀਹ ਛੇ ਸੌ ਨੱਬੇ।
ਠੀਕ ਆ, ਤੇ ਬਾਈ ਜਿਹੜੀ ਇਹ ਝੋਟੀ ਮੰਨ ਲਾ ਕਿਵੇਂ ਸੂਏ ਸੂਗੀ?
ਇਹ ਦੂਜੇ ਸੂਏ ਸੂ ਬਾਈ ਜੀ।
ਠੀਕ ਆ, ਦੇਖਣ ਨੂੰ ਯਾਰ ਮੱਝ ਲੱਗਦੀ ਹੈ ਨਾ।
ਹਾਂ, ਦੇਖਣ ਨੂੰ ਮੈਂ ਲੱਗਦੇ, ਮੂੰਹ ਵੀ ਨਹੀਂ ਦੇਖ। ਇਹ ਦੂਜੇ ਸੂਏ ਝੋਟੀ
ਠੀਕ ਆ, ਤੇ ਹੈ ਬਾਈ ਝੋਟੀ ਆ ਤੇ ਦੇਖਣ ਨੂੰ ਮੱਝ ਲੱਗਦੀ ਹੈ, ਕਿਉਂਕਿ ਮਿੱਤਰੋ ਜਿਹੜੀ ਖੁਰਾਕ ਬਾਈਆਂ ਕੋਲ ਨਾ ਇੰਨੀ ਜ਼ਿਆਦਾ ਸੀਗੀ।
ਫਲੀ ਫਲੀ ਆ।
ਤੇ ਬਾਈ ਮੰਨ ਲਾ ਦੁੱਧ ਦਾ ਕੀ ਰਿਕਾਰਡ ਆ? ਪਹਿਲੇ ਸੂਏ ਕੀ ਰਿਕਾਰਡ ਸੀ?
ਸਤਾਰਾਂ ਕਿਲੋ ਦੁੱਧ ਕੱਢਿਆ ਬਾਈ ਜੀ,
ਠੀਕ ਆ, ਤੇ ਤੁਸੀਂ ਕਹਿੰਦੇ ਕਾਗਜ਼ ਪੱਤਰ ਵੀ ਹੈਗੇ ਆਪਣੇ ਕੋਲੇ, ਪੂਰਾ ਪ੍ਰੂਫ ਦੇ ਕੇ ਤੋਰਾਂਗੇ ਵਾਲੇ ਨੂੰ।
ਸਾਰਾ ਕੁਝ ਬਣਿਆ ਹੋਇਆ ਬਾਈ ਜੀ ਇਹਦਾ। ਹਾਂ ਹਾਂ ਬਾਈ, ਕੋਈ ਚੱਕਰ ਨਹੀਂ।
ਠੀਕ ਠੀਕ ਆ, ਤੇ ਹੁਣ ਐਤਕੀ ਕੀ ਉਮੀਦ ਲੱਗੂਗੀ?
ਬਾਈ ਪਲੱਸ ਦੁੱਧ ਕੱਢੂ ਬਾਈ ਜੀ, ਵੀਹ ਤੋਂ ਉੱਪਰ ਜਾਊ ਬਾਈ।
ਠੀਕ ਆ, ਵੀ ਵੀਹ ਤੋਂ ਉੱਪਰ ਜਾਊਗੀ। ਠੀਕ ਆ, ਬਾਈ ਕਹਿੰਦਾ ਬਾਈ ਪਲੱਸ ਦੁੱਧ ਕੱਢਣਾ ਤੇ ਬਾਕੀ ਕਹਿੰਦਾ ਪੂਰੀ ਗਾਰੰਟੀ ਦੇ ਕੇ ਤੋਰਾਂਗੇ। ਸਤਾਰਾਂ ਕਿਲੋ ਦੇ ਜਿਹੜੇ ਰਿਕਾਰਡ ਬਣੇ ਹੋਏ ਨੇ। ਤੇ ਬਾਕੀ ਬਾਈ ਚੰਗੇ ਮੰਨ ਲਾ ਕਿਸੇ ਬੰਦੇ ਕੋਲ ਲੱਗਦੀ ਹਨਾ।
ਹਾਂ ਬਾਈ ਹਾਂ,
ਠੀਕ ਆ, ਤੇ ਸਾਂਭ ਸੰਭਾਲ ਵੀ ਚੰਗੀ ਲੱਗਦੀ ਆ।
ਚੰਗੀ ਬਾਈ, ਸ਼ੌਂਕੇ ਬੰਦੇ ਕੋਲੇ।
ਕਿੰਨੇ ਕਿੰਨੇ ਦਿਨ ਬਾਕੀ ਨੇ?
ਇਹਦੇ ਬਾਈ ਗਿਆਰਾਂ ਬਾਰਾਂ ਦਿਨ ਬਾਕੀ ਸੂਣ
ਠੀਕ ਆ, ਗਿਆਰਾਂ ਬਾਰਾਂ ਦਿਨ ਜਿਹੜੇ ਬਾਕੀ ਨੇ ਹਜੇ।
ਸੂਣ ਦੇ। ਹਾਂ ਬਾਈ।
ਤੇ ਆਰਡਰ ਬਹੁਤ ਸੋਹਣਾ ਬਣਾਊ ਉਹਨੇ ਤਾਂ ਹਨਾ।
ਬਾਈ ਅਮਰੀਕਨ ਗਾਂ ਵਾਂਗੂ ਬੈਠਿਆ ਨਹੀਂ ਆਣਾ।
ਬਿਲਕੁਲ।
ਹਾਂ
ਤੇ ਬਾਕੀ ਬਾਈ ਪੁਰਾਣੀਆਂ ਫੋਟੋਆਂ ਫੋਟੋਆਂ ਹੈਗੀਆਂ ਪਹਿਲੇ ਸੂਏ ਦੀਆਂ?
ਨਾ, ਮੰਗਵਾ ਲਾਂਗੇ ਬਾਈ।
ਠੀਕ ਆ, ਮੰਗਵਾ ਲਾਂਗੇ। ਠੀਕ ਆ, ਤੇ ਬਾਈ ਅੱਜ ਰੇਟ ਦੇ ਕੀ ਕਰਦਾ ਅੱਜ ਦੇ ਹਿਸਾਬ?
ਰੇਟ ਬਾਈ ਜੀ ਇੱਕ ਅੱਸੀ ਆ।
ਇੱਕ ਅੱਸੀ।
ਹਾਂ,
ਤੇ ਕਿੰਨਾ ਮਾਨਤਾਨ ਹੋਊ ਵਿੱਚੋਂ?
ਕਰ ਦਾਂਗੇ ਫੁੱਲ, ਕੋਈ ਚੱਕਰ ਨਹੀਂ ਬੰਦੇ ਨੂੰ।
ਠੀਕ ਆ, ਮੰਨ ਲਾ ਮੌਕੇ ਦੀ ਗੱਲ।
ਹਾਂ, ਖੁਸ਼ ਕਰਕੇ ਤੋਰਾਂਗੇ ਬੰਦੇ ਨੂੰ ਯਾਰ, ਨਾਰਾਜ਼ ਨਹੀਂ ਕਰਦੇ।
ਠੀਕ ਆ, ਲੈ ਵੀ ਮਿੱਤਰੋ ਬਾਈ ਕਹਿੰਦਾ ਜਿਹੜਾ ਬੰਦਾ ਆ ਗਿਆ ਖੁਸ਼ ਕਰਕੇ ਤੋਰਾਂਗੇ, ਮੌਕੇ ਦੀ ਗੱਲ ਆ। ਰੇਟ ਇੱਕ ਅੱਸੀ ਆ ਮੱਝ ਦਾ ਤੇ ਵੀਹ ਤੋਂ ਉੱਪਰ ਬਾਈ ਕਹਿੰਦਾ, ਬਾਈ ਦਾ ਬਾਈ ਪਲੱਸ ਕਹਿੰਦਾ, ਵੀਹ ਤੋਂ ਉੱਪਰ ਮੱਝ ਕਹਿੰਦਾ ਦੁੱਧ ਕੱਢੂਗੀ ਹਜੇ। ਕਹਿੰਦਾ ਵੀ ਜਿਹੜੀ ਕੱਚੀ ਆ ਬਾਰਾਂ ਦਿਨਾਂ ਦੀ, ਬਾਰਾਂ ਕਈ ਵਾਰ ਵੱਧ ਵੀ ਲੈ ਜਾਂਦਾ ਪਸ਼ੂ, ਪਰ ਬਾਰਾਂ ਦਿਨ ਕਹਿੰਦਾ ਵੀ ਡੇਟ ਮੁਤਾਬਕ ਪਏ ਨੇ, ਕਿਉਂਕਿ ਚਾਰੇ ਥਣ ਅਲੱਗ-ਅਲੱਗ ਆ। ਤੇ ਬਾਕੀ ਪਲੀ ਯਾਰ ਜਿਵੇਂ ਕਹਦੀ ਆਪਾਂ ਸਮਾਨ ਦਾ ਖੁਰਾਕ ਦਾ ਤਾਂ ਕੋਈ ਤੋੜ ਹੀ ਨਹੀਂ ਸੀ, ਇੱਥੋਂ ਆਈ ਹੋਈ ਆ, ਚੰਗੇ ਫਾਰਮ ਦੇ ਵਿੱਚੋਂ ਆਈ ਆ। ਤੇ ਬਾਕੀ ਕਈ ਵਾਰ ਬਾਈ ਨਹੀਂ ਸੋ ਕਰ ਦਿੰਦੇ ਹਨਾ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਧਰਮਿੰਦਰ ਨਾਲ, ਪਿੰਡ ਭਾਈ ਦੇਸਾ ਤੇ ਜ਼ਿਲ੍ਹਾ ਮਾਨਸਾ। ਤੇ ਇੱਕ ਝੋਟੀ ਹੋਰ ਆ, ਉਹ ਵੀ ਦਿਖਾ ਦਈਏ। ਇਹ ਨੀਲੀ ਰਾਵੀ ਦੀ ਆ ਕ੍ਰਾਸ, ਤੇ ਬਾਕੀ ਤੋਰ ਕੇ ਦਿਖਾਉਣੇ ਤੁਹਾਨੂੰ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਇਹਦਾ ਜਿਹੜਾ ਆਰਡਰ ਟਾਈਟ ਹੈਗਾ ਤੇ ਥਣ ਨਿਖੜਵੇਂ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ।
ਤਾਜੀ ਹੋਈ ਆ ਪਰਸੋਂ ਦੀ,
ਤਾਜੀ ਸੂਈ ਹੋਈ ਆ, ਪਰਸੋਂ ਸੂਈ ਆ ਬਾਈ ਕਹਿੰਦਾ। ਤੇ ਬੱਚਾ ਵੀ ਤੁਹਾਨੂੰ ਦਿਖਾਉਣੇ ਆ।
ਨਾੜੂਆ ਨਾਲ ਆ ਬੱਚੇ।
ਤੇ ਥਣ ਨੇ ਜਿਹੜੇ ਅੱਡੋ ਅੱਡ ਨੇ, ਟਾਈਟ ਲੇਵੇ ਦੀ ਆ। ਸਾਹਮਣੇ ਜਿਹੜਾ ਬੱਚਾ ਬੈਠਾ ਹੈਗਾ, ਆਹ ਦੇਖ ਸਕਦੇ ਤੁਸੀਂ ਇੱਕ ਵਾਰੀ। ਤੇ ਨੀਲੀ ਰਾਵੀ ਦਾ ਜਿਹੜਾ ਬੱਚਾ ਮਗਰ ਗ੍ਰੇਡਡ ਆ, ਮੱਥੇ ਦੇ ਵਿੱਚ ਫੂਲ ਹੈਗਾ, ਤੇ ਝੋਟੀ ਵੀ ਨੀਲੀ ਰਾਵੀ ਆ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆ ਇੱਕ ਵਾਰੀ। ਤੇ ਥਣਾ ਸਾਈਜ਼ ਤੁਸੀਂ ਚੈੱਕ ਕਰ ਲਿਆ, ਤੇ ਬਾਕੀ ਕਰਦੇ ਆ ਗੱਲ। ਧਰਮਿੰਦਰ, ਜਿਹੜੀ ਹੈ ਬਾਈ ਇਹ ਕਿਵੇਂ ਸੂਈ ਆ?
ਇਹ ਬਾਈ ਦੂਜੇ ਸੂਏ ਸੂਈ ਆ।
ਦੂਜੇ ਸੂਏ, ਠੀਕ ਆ।
ਹਾਂ ਬਾਈ,
ਤੇ ਮੰਨ ਲਾ ਕੱਲ ਸੂਈ ਕਿ ਪਰਸੋਂ?
ਪਰਸੋਂ ਸੂਈ ਆ ਬਾਈ।
ਪਰਸੋਂ ਸੂਈ ਆ। ਮਗਰ ਬਾਈ ਕੱਟਾ ਕੱਟੀ?
ਕੱਟੀ ਆ ਬਾਈ, ਪਤਾ ਨਹੀਂ ਕੱਟਾ ਕੱਟਾ ਯਾਰ,
ਮਗਰ ਕੱਟਾ, ਮਗਰ ਕੱਟਾ ਹੈਗਾ, ਨਾੜੂਆ ਨਾਲ ਬਿਲਕੁਲ ਚੈੱਕ ਕਰ ਸਕਦੇ ਹੋ।
ਨਾੜੂਆ ਨਾਲ ਆ ਬਾਈ।
ਤੇ ਬਾਈ ਮੰਨ ਲਾ ਦੁੱਧ ਦੀ ਕੀ ਰਿਪੋਰਟ ਹੁਣ ਜਿਹੜੀ ਇਸ ਟਾਈਮ?
ਦੁੱਧ ਬਾਈ ਹਜੇ ਪਰਸੋਂ ਹੀ ਸੂਈ ਆ ਯਾਰ, ਦਸ ਕਿਲੋ ਬੋਲੀ ਆ ਨਾ।
ਪਰਸੋਂ ਖਾਲੀ ਦਾ ਮੰਨ ਲਾ ਕਰੀ ਨਹੀਂ ਹੋਣੀ ਹਨਾ। ਠੀਕ ਆ, ਵੀ ਦਸ ਕਿਲੋ ਹੈਗੀ ਬੋਲੀ।
ਹਾਂ ਬੋਲੀ
ਠੀਕ ਆ। ਤੇ ਮੰਨ ਲਾ ਕਿੰਨਾ ਕੁ ਦੇ ਦੁੱਧ?
ਦੇ ਦੂ ਬਾਈ ਯਾਰ ਬਾਰਾਂ ਤੇਰਾਂ ਕਿਲੋ ਖੁੱਲਾ, ਜਮਾ ਖੁੱਲਾ।
ਠੀਕ ਆ, ਬਾਰਾਂ ਤੇਰਾਂ ਕਿਲੋ ਮੰਨ ਲਾ ਪਾ ਦੂਗੀ। ਲੈ ਵੀ ਝੋਟੀ ਚੰਗੀ ਹੈ, ਗ੍ਰੇਡਡ ਆ ਨੀਲੀ ਰਾਵੀ ਦੀ, ਤੇ ਬਾਰਾਂ ਤੇਰਾਂ ਕਿਲੋ ਬਾਈ ਕਹਿੰਦਾ ਖੁੱਲਾ ਪਾ ਦੂਗੀ।
ਬਾਕੀ ਸੇਵਾ ਨਾਲ ਪੰਦਰਾਂ ਸੋਲਾਂ ਵੀ ਕੱਢ ਸਕਦਾ ਪਸ਼ੂ ਯਾਰ ਬਾਈ, ਹਨਾ।
ਬਿਲਕੁਲ ਬਾਈ ਬਿਲਕੁਲ। ਤੇ ਇਹਦੀ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਦਾ?
ਇਹਦਾ ਡੇਢ ਆ ਬਾਈ ਜੀ।
ਡੇਢ। ਤੇ ਕਿੰਨਾ ਮਾਨਤਾਨ ਹੋ ਜੂ?
ਕਰਦਾ ਬਾਈ, ਕੋਈ ਚੱਕਰ ਨਹੀਂ, ਮਾਨਤਾਨ ਕਰਦਾ, ਖੁਸ਼ ਕਰਕੇ ਤੋਰਾਂ ਬੰਦਾ ਪਸੰਦ ਕਰੇ ਤਾਂ।
ਠੀਕ ਆ, ਬਾਕੀ ਬੰਦਾ ਠੀਕ ਆ। ਲੈ ਬਾਈ ਕਹਿੰਦਾ ਕੋਈ ਵੀ ਆਵੇ ਯਾਰ ਹਨਾ, ਮਾਨਤਾਨ ਪੂਰਾ ਕਰਕੇ ਤੋਰਾਂਗੇ, ਖੁਸ਼ ਕਰਕੇ ਤੋਰਾਂਗੇ। ਤੇ ਆ ਬੈਡ ਵੀ ਬੈਡ ਵੀ ਦਿਖਾ ਦਿਆ ਜਾ।
ਚਵਾਈ ਦੀ ਇੱਕ ਨੰਬਰ।
ਤੇ ਇੱਕ ਸਾਹੀਵਾਲ ਬੈੜ ਆ, ਜੇ ਕਈ ਵਾਰ ਭਰਾ ਅਗਲਾ ਘਰੇ ਰੱਖਣ ਵਾਸਤੇ ਜਿਵੇਂ ਹਨਾ ਬਿਮਾਰੀਆਂ ਲੱਗਦੀਆਂ, ਦੇਸੀ ਗਾਂ ਦੁੱਧ ਪੀਣ ਨੂੰ ਭਾਲਦੇ ਹੁੰਦੇ ਆ, ਤਾਂ ਉਹ ਵੀ ਬਾਈ ਕੋਲੇ ਹੈਗੀ ਆ। ਤੇ ਇਹ ਵੀ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਈਏ। ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਪਹਿਲੇ ਸੂਏ ਪਹਿਲੇ ਸੂਏ ਆ, ਥਣ ਕੱਲਾ ਕੱਲਾ ਤੇ ਬੱਸੀ ਹੈਗੀ ਜਿਵੇਂ ਆਪਾਂ ਕਹਿ ਦਈਏ ਹਨਾ, ਤੇ ਚੰਗੀ ਆ।
ਹਾਂ ਬਾਈ ਪਹਿਲਾਂ,
ਤੇ ਬਾਕੀ ਆਪਾਂ ਇਹਦੇ ਬਾਰੇ ਵੀ ਪੁੱਛ ਲਈਏ ਥੋੜਾ। ਸਾਹਮਣੇ ਜਿਹੜਾ ਬੱਚਾ ਬੈਠਾ। ਤੇ ਬਾਈ ਤਲਵੰਦਰ, ਇਹ ਪਹਿਲੇ ਸੂਏ ਆ?
ਹਾਂ ਬਾਈ ਪਹਿਲਾਂ ਸੂਆ।
ਠੀਕ ਆ। ਹੁਣ ਕਿੰਨੇ ਦਿਨਾਂ ਸੂਈ ਹੋ ਗਈ?
ਇਹਨੂੰ ਹੋ ਗਿਆ ਤੇ ਚੌਥਾ ਦਿਨ ਆ ਬਾਈ ਸੂਈ ਨੂੰ।
ਚੌਥਾ ਦਿਨ ਆ।
ਹਾਂ ਬੱਚੀ ਆ, ਬੱਚੀ ਬੱਚੀ ਬਾਈ ਬੱਚੀ।
ਸਾਹਮਣੇ ਬੱਸਾ ਬੱਸੀ, ਮਾਗਰ ਬੱਸੀ ਆ, ਚੌਥੇ ਚਾਰ ਦਿਨਾਂ ਸੂਈ ਹੋਈ ਆ। ਤੇ ਬਾਈ ਦੁੱਧ ਇਸ ਟਾਈਮ ਕਿੰਨਾ?
ਦਸ ਲੀਟਰ ਬਾਈ ਖੁੱਲਾ ਜਮਾ
ਪੂਰਾ ਜਮਾ ਤਸੱਲੀ ਕਰ ਲੈ ਦੋ ਟਾਈਮ।
ਜਮਾ ਚਾਰ ਟਾਈਮ।
ਠੀਕ ਆ। ਤੇ ਇਹਦਾ ਕੀ ਰੇਟ ਕਰਤਾ ਬਾਈ?
ਚਾਲੀ ਹਜ਼ਾਰ ਰੁਪਏ ਦੀ ਮਾਨਤਾਨ ਫੁੱਲ ਕਰਦੇ ਆਂ, ਖੁਸ਼ ਕਰਕੇ ਦੋਰਾਂ ਨਾਰਾਜ਼ ਨਹੀਂ ਕਰਦੇ ਆਪਾਂ।
ਚਾਲੀ ਹਜ਼ਾਰ ਮਾਨਤਾਨ। ਠੀਕ ਆ। ਇੱਕ ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ।
ਪਿੰਡ ਭਾਈ ਜੱਸਾ ਜੀ, ਨਾਮ ਮੇਰਾ ਧਰਵਿੰਦਰ ਸਿੰਘ ਹੈ ਜੀ। ਫੋਨ ਨੰਬਰ ਸਤਾਸੀ ਦੋ ਸੌ ਨੱਬੇ ਤੀਹ ਛੇ ਸੌ ਨੱਬੇ ਜੀ।
ਠੀਕ ਆ। ਲੈ ਬਾਈ ਸੰਪਰਕ ਤੁਸੀਂ ਕਰਨਾ, ਤੇ ਬੈਡ ਵੀ ਚੰਗੀ ਆ, ਤੇ ਬਾਕੀ ਠੰਡੀ ਪੂਰੀ ਜਮਾ।
ਬਰਫ ਵਰਗੀ ਠੰਡੀ ਆ ਬਾਈ,
ਨਿਆਣਾ ਪਾਉਣ ਦੀ ਲੋੜ ਆ ਬਾਈ ਕੀ ਲੋੜ ਨਹੀਂ?
ਜਿਵੇਂ ਮਰਜੀ ਲੈਣਾ ਪਾ ਕੇ ਮੌਜ ਨਾਲ ਬਾਹਰ ਰੱਖੀ ਮਜਾ।
ਬਾਈ ਕਹਿੰਦਾ ਨਿਆਣਾ ਪਾਉਣ ਦੀ ਵੀ ਲੋੜ ਨਹੀਂ, ਤਸੱਲੀ ਦੋ ਟਾਈਮ ਤਿੰਨ ਟਾਈਮ ਤੁਸੀਂ ਕਰਕੇ ਖਰੀਦ ਸਕਦੇ ਹੋ। ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
ਲੈ ਵੀ ਮਿੱਤਰੋ ਨਾ ਇੱਕ ਆਪਾਂ ਤੋਕੜ ਗੱਭਣ ਦਿਖਾਉਣੇ ਤੁਹਾਨੂੰ, ਤੇ ਮਗਰ ਕੱਟੀ ਆ, ਤੇ ਪੰਜ ਸੱਤ ਹਜ਼ਾਰ ਦੇ ਨਾਲ ਕੱਟੀ ਆ ਜੇ ਆਪਾਂ ਲਾ ਕੇ ਚੱਲੀਏ ਹਨਾ। ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ। ਤੇ ਵੱਡੀ ਮੱਝ ਆ ਗਈ, ਥਣ ਥਣ ਚੰਗਾ ਲੱਗਿਆ, ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਗੱਭਣਾ ਵੀ ਸਾਰਾ ਬਾਈ ਨੂੰ ਪੁੱਛ ਕੇ ਦੇਵਾਂਗੇ। ਤੇ ਆਰਡਰ ਵੀ ਜਿਹੜਾ ਬਹੁਤ ਸੋਹਣਾ ਹਨਾ, ਤਾਜ਼ੀ ਸੂਈ ਦਾ ਬਾਈ ਕਹਿੰਦਾ ਪੂਰਾ ਵਧੀਆ ਹੁੰਦਾ ਸੀਗਾ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਬੰਨ ਦੇਣ ਦੇ ਇੱਕ ਵਾਰੀ ਥੋੜਾ ਜਿਹਾ, ਮੰਡੀ ਦੇ ਕਰਕੇ ਉੱਪਰਾ ਪਸ਼ੂ ਕਰਨ ਲੱਗ ਜਾਂਦਾ ਹਨਾ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਨਿਖੜਵੇਂ ਥਣ ਨੇ। ਤੇ ਬਾਕੀ ਗੱਲਬਾਤ ਕਰਦੇ ਆ ਬਾਈ ਨਾਲ, ਪੂਰੀ ਪੁੱਛਦੇ ਲੈਣੇ ਆ ਡਿਟੇਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲਿਓ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਕੀ ਆ?
ਕਾਲਾ ਸਿੰਘ ਜੀ,
ਠੀਕ ਆ। ਤੇ ਕਾਲੇ ਬਾਈ ਪਿੰਡ?
ਨਾਗਪੁਰ ਜੀ, ਜ਼ਿਲ੍ਹਾ ਫਤਿਹਾਬਾਦ ਹੈ।
ਨਾਗਪੁਰ, ਜ਼ਿਲ੍ਹਾ ਫਤਿਹਾਬਾਦ ਹਨਾ। ਠੀਕ ਆ। ਤੇ ਕਾਲੇ ਮੋਬਾਈਲ ਨੰਬਰ ਬੋਲੀ ਇੱਕ ਵਾਰੀ।
ਨੱਬੇ ਤਿੰਨ ਸੌ ਇਕਤਾਲੀ ਤਰਾਨਵੇਂ ਅੱਠ ਸੌ ਤੇਈ।
ਠੀਕ ਆ। ਤੇ ਕਾਲੇ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਾਈ, ਮੰਨ ਲਾ ਤੋਕੜ ਗੱਭਣਾ ਇਹ?
ਤੋਕੜ ਗੱਭਣਾ ਜੀ, ਚਾਰ ਮਹੀਨਿਆਂ ਵਾਲੀ ਚੈੱਕ ਪਾਸ ਆ ਬਿਲਕੁਲ।
ਠੀਕ ਆ, ਚਾਰ ਮਹੀਨੇ ਦੀ ਗੱਭਣਾ ਤੇ ਮਗਰ ਕੱਟੀ ਹੈ ਨਾ।
ਹਾਂਜੀ, ਸੱਤ ਕਿਲੋ ਦੁੱਧ ਆ, ਮਗਰ ਕੱਟੀ ਹੈ, ਠੰਡੀ ਮਿਲਦੀ ਆ ਦੋਨੇ ਟਾਈਮ ਬਿਲਕੁਲ ਜੀ।
ਠੀਕ ਹੈ, ਠੰਡੀ ਮਿਲਦੀ ਆ। ਤੇ ਦੁੱਧ ਸੱਤ ਕਿਲੋ ਦੋਨੇ ਟਾਈਮ ਕੱਟੀ ਤੇ ਮਿਲਦੀ ਆ ਕਿ ਚਾਟ ਤੇ?
ਸੱਤ ਬਿਲਕੁਲ ਜੀ, ਕੱਟੀ ਤੇ ਜੀ।
ਠੀਕ ਆ। ਤੇ ਕਾਲੇ ਮੋਬਾਈਲ ਨੰਬਰ ਬੋਲ ਇੱਕ ਵਾਰੀ ਬਾਈ।
ਨੱਬੇ ਤਿੰਨ ਸੌ ਇਕਤਾਲੀ ਤਰਾਨਵੇਂ ਅੱਠ ਸੌ ਤੇਈ।
ਠੀਕ ਆ। ਤੇ ਕਾਲੇ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਤਾ?
ਪਚਾਸੀ ਹਜ਼ਾਰ ਰੁਪਏ ਰੇਟ,
ਪਚਾਸੀ ਹਜ਼ਾਰ। ਦੇ ਕੇ ਕਿੰਨੇ ਜਾਵਾਂ ਲਾਸਟ?
ਕੋਈ ਨਾ ਕਰ ਦਾਂਗੇ ਮਾਨਤਾਨ ਜੀ।
ਠੀਕ ਆ। ਲੈ ਵੀ ਮਿੱਤਰੋ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਕੇ ਤੋਰਾਂਗੇ, ਮੁੜਨ ਨਹੀਂ ਦਿੰਦਾ ਬੰਦਾ ਕੋਈ। ਤੇ ਪਚਾਸੀ ਹਜ਼ਾਰ ਰੇਟ ਕਰਦਾ, ਚਾਰ ਮਹੀਨਿਆਂ ਦੀ ਗੱਭਣਾ ਤੇ ਸੱਤ ਕਿਲੋ ਜਿਹੜਾ ਦੁੱਧ ਆ ਤੇ ਨਾਲ ਕੱਟੀ ਆ। ਦੇਖ ਸਕਦੇ ਤੁਸੀਂ ਸਾਹਮਣੇ ਹਨਾ, ਨਾਲ ਕੱਟੀ ਵੀ ਆ ਤੇ ਚਾਰ ਮਹੀਨਿਆਂ ਦੀ ਗੱਭਣਾ। ਸੰਪਰਕ ਤੁਸੀਂ ਕਰ ਲਿਓ ਕਾਲੇ ਨਾਲ, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ। ਲੈ ਵੀ ਮਿੱਤਰੋ ਨੇ ਇੱਕ ਤੋਕੜ ਗੱਭਣ ਹੋਰ ਦਿਖਾਉਣੇ ਆ। ਤੇ ਬਾਕੀ ਲੇਵਾ ਜਿਵੇਂ ਕਹਦੀਏ ਨਾ ਤਾਜ਼ੀਆਂ ਵਰਗਾ, ਤੇ ਐਂ ਲੱਗਦਾ ਜਿਵੇਂ ਤਾਜ਼ੀ ਸੂਈ ਮੱਝ ਜਾਂਦੀ ਹੁੰਦੀ ਹੈ ਹਨਾ। ਆਰਡਰ ਆਰਡਰ ਬਹੁਤ ਕਾਇਮ ਬਣਾਇਆ ਹੋਇਆ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤਾਂ ਬੰਨ ਦੋ ਜੀ। ਤੇ ਥਣਾ ਸਪੇਸ ਬਹੁਤ ਸੋਹਣਾ, ਚਾਰੇ ਥਣਾ ਅਲੱਗ ਅਲੱਗ ਆ ਤੇ ਮਾਂਗਰ ਘੱਟਾ, ਤੇ ਉਹ ਵੀ ਆਪਾਂ ਦਿਖਾਉਣਾ ਤੁਹਾਨੂੰ। ਤੇ ਬਾਕੀ ਨਕਦੀ ਜ਼ਰੂਰ ਹੈ ਥੋੜੀ ਜੇ ਆਪਾਂ ਗੱਲ ਕਰੀਏ। ਤੇ ਲਿਆ ਲੂਵਾ ਜਿਹੜਾ ਇੱਕ ਨੰਬਰ ਬਣਿਆ ਹੋਇਆ। ਤੇ ਆਹ ਸਾਹਮਣੇ ਜਿਹੜਾ ਕੱਟਾ ਖੜਾ ਹਨਾ ਤੇ ਮਗਰ। ਤੇ ਬਾਕੀ ਬਾਈ ਤੋਂ ਕਰਦੇ ਆ ਗੱਲਬਾਤ, ਬਾਕੀ ਪੁੱਛਦੇ ਆ ਬਾਈ ਤੋਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਬਾਈ।
ਉੱਚਾ ਬੋਲੇ ਮਾੜਾ, ਕੀ ਨਾਮ ਬਾਈ?
ਖਿੱਲੂ ਸਿੰਘ,
ਖਿੱਲੂ ਸਿੰਘ। ਬਾਈ ਖਿੱਲੂ, ਪਿੰਡ?
ਦਾਨਗੜ੍ਹ,
ਦਾਨਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਆ। ਤੇ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਬਾਈ।
ਚੁਰਾਨਵੇਂ ਛੇ ਸੌ ਅਠੱਤੀ ਚਾਲੀ ਛੇ ਸੌ ਅਠੱਤੀ।
ਠੀਕ ਆ। ਤੇ ਪਿੰਡ ਆਪਣਾ ਖਿੱਲੂ
ਹਾਂਜੀ, ਪਿੰਡ ਦਾਨਗੜ੍ਹ।
ਦਾਨਗੜ੍ਹ। ਠੀਕ ਆ। ਤੇ ਖਿੱਲੂ ਬਾਈ ਜਿਹੜੀ ਆ ਝੋਟੀ ਆ, ਮੰਨ ਲਾ ਕਿੰਨੇ ਸੂਏ ਆ?
ਇਹ ਜੀ ਪਹਿਲੇ ਸੂਏ ਆ, ਦੂਜੇ ਹੁਣ ਸੂਗੀ।
ਠੀਕ ਆ। ਤੇ ਬਾਕੀ ਬਾਈ ਦੂਜੇ ਸੂਏ ਆ?
ਹਾਂ, ਦੂਜੇ ਸੂਏ ਸੂਗੀ ਹੁਣ।
ਦੂਜੇ ਸੂਏ ਸੂ।
ਹਾਂ, ਇਹ ਗੱਬਣ ਪੰਜਵੇਂ ਮਹੀਨੇ ਚ ਲੱਗੀ, ਚਾਰ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਗੱਭਣਾ? ਚਾਰ ਪੂਰੇ ਹੋ ਗਏ, ਪੰਜਵੇਂ ਚ ਲੱਗੀ ਹੋਈ ਆ।
ਹਾਂ, ਪੰਜਵੇਂ ਚ ਲੱਗੀ।
ਤੇ ਮਾਂਗਰ ਕੱਟਾ ਹਨਾ।
ਹਾਂ, ਮਗਰ ਦੁੱਧ ਥੱਲੇ ਆਈਟਮ ਦਸ ਕਿਲੋ ਆ।
ਹੁਣ ਇਸ ਟਾਈਮ ਬਾਈ ਦੁੱਧ ਕਿੰਨਾ? ਦਸ ਕਿਲੋ ਪੂਰਾ, ਦੋਨੇ ਟਾਈਮ ਮਿਲਦੀ ਆ।
ਦੋਨੇ ਟਾਈਮ ਮਿਲਦੀ ਆ।
ਠੀਕ ਆ, ਠੀਕ ਆ।
ਪਚਾਸੀ ਹਜ਼ਾਰ ਮੰਗਦੇ
ਲੈ ਵੀ ਮਿੱਤਰੋ ਪਚਾਸੀ ਹਜ਼ਾਰ ਰੇਟ ਕਰਿਆ ਤੇ ਤਾਜੀ ਸੂਈ ਵਰਗੀ ਜਿਹੜੀ ਝੋਟੀ ਆ, ਦੂਜੇ ਸੂਏ ਸੂਗੀ, ਚਾਰ ਮਹੀਨੇ ਪੰਜਵੇਂ ਮਹੀਨੇ ਚ ਲੱਗ ਗਈ ਬਾਈ ਕਹਿੰਦਾ।
ਬਾਈ, ਨਾ, ਮੈਂ ਕਿਹਾ ਮੜੇ ਉਹ ਕਰ
ਤੇ ਬਾਕੀ ਬਾਈ ਦੁੱਧ ਫਿਰ ਚੰਗਾ ਹਨਾ ਜਮਾ?
ਦੁੱਧ ਬਹੁਤ ਵਧੀਆ ਜੀ।
ਠੀਕ ਆ, ਤੇ ਦੋਨੋਂ ਟਾਈਮ ਬੱਚੇ ਦੇ ਮਿਲਦੀ?
ਦੋਨੇ ਟਾਈਮ ਬੱਚੇ ਤੇ ਮਿਲਦੀ ਹੈ।
ਠੀਕ ਆ, ਤੇ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
ਚੁਰਾਨਵੇਂ ਛੇ ਸੌ ਅਠੱਤੀ ਚਾਲੀ ਛੇ ਸੌ ਅਠੱਤੀ।
ਚੁਰਾਨਵੇਂ ਛੇ ਸੌ ਅਠੱਤੀ ਚਾਲੀ ਛੇ ਸੌ ਅਠੱਤੀ।
ਹਾਂ।
ਠੀਕ ਆ, ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਾਈ ਪਚਾਸੀ ਹਜ਼ਾਰ ਆਉਂਦਾ।
ਪਚਾਸੀ ਹਜ਼ਾਰ।
ਹਾਂ।
ਤੇ ਕਿੰਨੇ ਛੱਡ ਕੇ ਜਾਏਗਾ?
ਇਹ ਛੱਡਣੀ ਆ ਬਾਈ ਅੱਸੀ ਹਜ਼ਾਰ ਦੀ।
ਠੀਕ ਆ, ਅੱਸੀ ਹਜ਼ਾਰ ਦੀ ਮਿੱਤਰੋ ਬਾਈ ਕਹਿੰਦਾ ਛੱਡਣੀ ਆ। ਤੇ ਪੰਜ ਮਹੀਨਿਆਂ ਮੰਨ ਲਓ ਪੰਜਵੇਂ ਚ ਲੱਗੀ ਹੋਈ, ਚਾਰ ਮਹੀਨਿਆਂ ਦੀ ਪੂਰੀ ਗੱਭਣਾ। ਤੇ ਬਾਕੀ ਮੰਗਰਾ ਜਿਹੜਾ ਕੱਟਾ ਬਾ ਓਕੇ, ਤੇ ਮੰਗਰਾ ਕੱਟਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਤੇ ਪੰਜ ਹਜ਼ਾਰ ਦਾ ਕੱਟਾ ਗਾ। ਤੇ ਬਾਕੀ ਬਾਈ ਕਹਿੰਦਾ ਅੱਸੀ ਹਜ਼ਾਰ ਦੀ ਦੇਣੀ ਆ। ਤੇ ਝੋਟੀ ਜਿਵੇਂ ਸੱਜਰ ਸੂਈ ਹੁੰਦੀ ਹੈ ਨਾ, ਲੇਵਾ ਸੱਜਰਾਂ ਦੀ ਤਰ੍ਹਾਂ, ਤੇ ਬਾਕੀ ਚੰਗੀ ਹੈ। ਤੇ ਹਨਾ ਸੰਪਰਕ ਤੁਸੀਂ ਕਰ ਲਿਓ ਬਾਈ ਨਾਲ, ਜ਼ਿਲ੍ਹਾ ਬਾਈ ਦਾ ਬਰਨਾਲਾ। ਤੇ ਬਾਕੀ ਅੱਜ ਦੀ ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸ ਦਿਓ, ਤਾਂ ਕਿ ਜਿਹੜੀ ਪਸ਼ੂ ਮੰਡੀ ਮਾਨਸਾ ਤੋਂ ਆਪਾਂ ਆਏ ਵਾਰ ਜਿਹੜੀ ਵੀਡੀਓ ਬਣਾਉਣੇ ਹੁੰਦੇ ਹਨਾ, ਤੇ ਬਾਕੀ ਕਮੈਂਟ ਜਰੂਰ ਕਰਿਓ। ਤੇ ਬਾਕੀ ਚੰਗੇ ਪਸ਼ੂ ਜਿਹੜੇ ਟੌਪ ਕੁਆਲਿਟੀ ਦੇ ਇੱਥੇ ਹਾਈਲਾਈਟ ਘੱਟ ਮਿਲਦੇ ਦੇਖਣ ਨੂੰ, ਕਿਉਂਕਿ ਮੰਡੀ ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਸ਼ੇਅਰ ਜਰੂਰ ਕਰਿਓ। ਧੰਨਵਾਦ, ਮਿਲਦੇ ਆ ਕਿਸੇ ਜਲਦੀ ਨਵੀਂ ਵੀਡੀਓ ਦੇ ਨਾਲ।